ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਔਰ ਦੂਜੇ ਪਾਸੇ ਵਰੁਣ ਸ਼ਰਮਾ ਦੀ ਛੁੱਟੀ, ਯਾਨੀ ਐਸਐਸਪੀ ਪਟਿਆਲਾ ਦੀ, ਜਿਨ੍ਹਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕਾਰਵਾਈ ਕੀਤੀ ਸੀ, ਉਹਨਾਂ ਦੀ ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਛੁੱਟੀ ਕਰਵਾ ਦਿੱਤੀ ਗਈ ਹੈ। ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਔਰ ਰਾਜਾ ਵੜਿੰਗ ਨੂੰ ਲੈ ਕੇ ਬਹੁਤ ਵੱਡੀ ਖਬਰ। ਬੀਤੀ ਰਾਤ ਜਿਹੜਾ ਨਵਜੋਤ ਕੌਰ ਸਿੱਧੂ ਦਾ ਇੱਕ ਬਿਆਨ ਆਉਂਦਾ ਕਿ ਰਾਜਾ ਵੜਿੰਗ ਔਰ ਕਈ ਸਾਰੇ ਹੋਰ ਕਾਂਗਰਸ ਦੇ ਲੀਡਰ ਰਾਜਸਥਾਨ ਦੇ ਵਿੱਚ ਜਾ ਕੇ ਆਮ ਆਦਮੀ ਪਾਰਟੀ ਯਾਨੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਉਹ ਗੁਪਤ ਰੂਪ ਦੇ ਵਿੱਚ ਇੱਕ ਮੀਟਿੰਗ ਕਰਦੇ ਨੇ ਔਰ ਭਗਵੰਤ ਮਾਨ ਦੀਆਂ ਚੱਪਲਾਂ ਚੱਟਦੇ ਨੇ। ਤਾਂ ਇਹਨੂੰ ਲੈ ਕੇ ਰਾਜਾ ਵੜਿੰਗ ਦਾ ਇੱਕ ਬਹੁਤ ਵੱਡਾ ਧਮਾਕਾ, ਪਹਿਲੀ ਵਾਰ ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਜਿਹੜੀ ਖਬਰ ਤੁਸੀਂ ਸੁਣਨ ਜਾ ਰਹੇ ਹੋ, ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਹਿੱਲ ਜਾਣੀ ਹੈ, ਕਿਉਂਕਿ ਖਬਰ ਐਸੀ ਕਿ ਪੰਜਾਬ ਦੀ ਪੂਰੀ ਸਿਆਸਤ ਯਾਨੀ ਸੁਖਬੀਰ ਸਿੰਘ ਬਾਦਲ ਤੱਕ ਹਿੱਲ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਤੇ ਵੱਡੇ ਐਕਸ਼ਨ ਦਾ ਇੱਕ ਐਸਾ ਮਾਮਲਾ, ਯਾਨੀ ਕਤਲ ਦੇ ਦੋਸ਼ ਸੁਖਬੀਰ ਸਿੰਘ ਬਾਦਲ ਤੇ। ਇੱਕ ਪਾਸੇ ਇੱਕ ਆਡੀਓ ਵਾਇਰਲ ਕਰ ਦਿੰਦੇ ਨੇ ਸੁਖਬੀਰ ਸਿੰਘ ਬਾਦਲ। ਖਬਰ ਸ਼ੁਰੂ ਹੁੰਦੀ ਹੈ ਇੱਕ ਆਡੀਓ ਤੋਂ, ਜਿਹੜੀ ਕਿ ਵਰੁਣ ਸ਼ਰਮਾ ਐਸਐਸਪੀ ਪਟਿਆਲਾ ਦੇ, ਜਿਨ੍ਹਾਂ ਨੇ ਬਿਕਰਮ ਮਜੀਠੀਆ ਗ੍ਰਿਫਤਾਰ ਕਰਵਾ ਲਿਆ ਸੀ ਔਰ ਉਸ ਦੇ ਨਾਲ ਨਾਲ ਸੁਖਬੀਰ ਸਿੰਘ ਬਾਦਲ ਨੇ ਉਹਦੀ ਸ਼ਿਕਾਇਤ ਕੀਤੀ ਤਾਂ ਵਰੁਣ ਸ਼ਰਮਾ ਦੀ ਛੁੱਟੀ ਤੇ ਉਹਨੂੰ ਯਾਨੀ ਕਿ ਭੇਜ ਦਿੱਤਾ ਗਿਆ ਵਰੁਣ ਸ਼ਰਮਾ ਐਸਐਸਪੀ ਨੂੰ। ਔਰ ਉਸ ਤੋਂ ਬਾਅਦ ਜੀ ਇੱਕ ਸੁਖਬੀਰ ਸਿੰਘ ਬਾਦਲ ਦੇ ਉੱਤੇ ਐਲੀਗੇਸ਼ਨ ਲੱਗਦਾ ਹੈ ਕਤਲ ਮਾਮਲੇ ਦਾ। ਪੰਜਾਬ ਦੇ ਅੰਦਰ ਕਈ ਵਾਰ ਤੁਸੀਂ ਖਬਰਾਂ ਦੇ ਵਿੱਚ ਅਕਸਰ ਤਾਂ ਇਹ ਸੁਣਿਆ ਕਿ ਭਾਈ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀ ਚਲਵਾ ਚੁੱਕੇ ਨੇ, ਜਿਹਦੇ ਵਿੱਚ ਹਾਲਾਂਕਿ ਉਹਨਾਂ ਨੇ ਇੱਕ ਮਾਫੀ ਵੀ ਮੰਗੀ ਸੀ ਅਕਾਲ ਤਖਤ ਸਾਹਿਬ ਤੇ ਜਾ ਕੇ। ਕਈ ਵਾਰ ਹੋਰ ਵੀ ਮੁੱਦਿਆਂ ਪ੍ਰਤੀ, ਹੋਰ ਵੀ ਮਾਮਲਿਆਂ ਦੇ ਪ੍ਰਤੀ ਉਹ ਮਾਫੀ ਤਾਂ ਮੰਗ ਚੁੱਕੇ ਨੇ। ਵੱਡੇ ਬਾਦਲ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਤੱਕ ਕਈ ਵਾਰ ਅਕਾਲ ਤਖਤ ਤੇ ਜਾ ਕੇ ਸਿਰ ਝੁਕਾ ਕੇ ਮਾਫੀਆਂ ਮੰਗੀਆਂ ਗਈਆਂ ਨੇ। ਪਰ ਕਹਿੰਦੇ ਜੀ ਅਕਾਲ ਤਖਤ ਦੇ ਜਿਹੜੇ ਜਥੇਦਾਰ ਆ ਨਾ, ਉਹ ਤਾਂ ਇਹਨਾਂ ਦੀ ਜੇਲ੍ਹ ਦੇ ਵਿੱਚ ਹੁੰਦੇ, ਉੱਥੇ ਇਹਨਾਂ ਨੂੰ ਮਾਫੀ ਮਿਲ ਜਾਂਦੀ ਹੈ। ਔਰ ਹੁਣ ਹੁਣ ਵੱਡੀ ਕਾਰਵਾਈ ਦੇ ਨਾਲ ਸੁਖਬੀਰ ਸਿੰਘ ਬਾਦਲ ਟੰਗੇ ਗਏ ਨੇ। ਅੱਜ ਪਹਿਲੀ ਖਬਰ ਪੰਜਾਬ ਦੇ ਮੁੱਖ ਮੰਤਰੀ ਔਰ ਰਾਜਾ ਵੜਿੰਗ ਨੂੰ ਲੈ ਕੇ ਹੈ, ਯਾਨੀ ਰਾਜਾ ਵੜਿੰਗ ਨੇ ਇੱਕ ਮੀਟਿੰਗ ਕੀਤੀ ਸੀ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ, ਉਹਦੇ ਵਿੱਚ ਕੀ ਗੱਲਾਂ ਹੋਈਆਂ ਇਹ ਹਲੇ ਬਾਹਰ ਨਿਕਲ ਕੇ ਤਾਂ ਨਹੀਂ ਆਇਆ, ਪਰ ਮਾਮਲਾ ਕੀ ਹੈ ਰਾਜਾ ਵੜਿੰਗ ਨੂੰ ਲੈ ਕੇ ਜਿਹੜੀ ਖਬਰ ਹੈ ਉਹ ਇਹ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੀ ਚਰਚਾ ਦੇ ਵਿੱਚ ਨਵਜੋਤ ਕੌਰ ਸਿੱਧੂ ਔਰ ਦੋਵੇਂ ਯਾਨੀ ਉਹਨਾਂ ਦੇ ਪਤੀ ਨਵਜੋਤ ਸਿੰਘ ਸਿੱਧੂ ਵੀ ਆ ਗਏ ਸੀ, ਪਰ ਉਹਨਾਂ ਨੂੰ ਵੀ ਇੱਕ ਲੀਗਲ ਨੋਟਿਸ ਭੇਜ ਦਿੱਤਾ ਰਾਜਾ ਵੜਿੰਗ ਦੇ ਜ਼ਰੀਏ, ਜਿਵੇਂ ਕਿ ਕੱਲ ਮੈਂ ਤੁਹਾਨੂੰ ਦੱਸਿਆ ਸੀ ਸੁਖਜਿੰਦਰ ਸਿੰਘ ਰੰਧਾਵਾ ਨੇ ਉਹਨਾਂ ਨੂੰ ਸਸਪੈਂਡ ਕਰਵਾ ਦਿੱਤਾ। ਤਾਂ ਉਹਨਾਂ ਨੇ ਵੀ ਵੱਡੀਆਂ ਪੋਲਾਂ ਖੋਲਣ ਦੀ ਕੋਸ਼ਿਸ਼ ਕੀਤੀ ਕਿ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਕਈ ਵੱਡੇ ਲੀਡਰਾਂ ਦਾ ਨਾਮ ਲੈ ਦਿੱਤਾ ਕਿ ਭਾਈ ਇਹ ਤਾਂ ਮੁੱਖ ਮੰਤਰੀ ਦੀਆਂ ਚੱਪਲਾਂ ਚਾਟਦੇ ਆ, ਯਾਨੀ ਆਮ ਆਦਮੀ ਪਾਰਟੀ ਦੇ ਵਿੱਚ ਪੈਰ ਮਾਰਦੇ, ਉਹਨਾਂ ਦੇ ਨਾਲ ਸ਼ਾਮਲ ਹੋਣਾ ਚਾਹੁੰਦੇ ਆ, ਸਿੱਧੇ ਰੂਪ ਦੇ ਵਿੱਚ ਉਹ ਇਹੀ ਕਹਿਣਾ ਚਾਹੁੰਦੇ ਸੀ। ਪਰ ਰਾਜਾ ਵੜਿੰਗ ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਕਿਉਂਕਿ ਰਾਜੇ ਵੜਿੰਗ ਨੂੰ ਦਰਅਸਲ ਦੇ ਵਿੱਚ ਕਾਂਗਰਸ ਨੇ ਬੇਹੱਦ ਜ਼ਿਆਦੇ ਔਰ ਰਾਜਾ ਵੜਿੰਗ ਵੀ ਕਈ ਵਾਰ ਉਲਟੇ ਫੁਲਟੇ ਬਿਆਨ ਦੇ ਚੁੱਕੇ, ਕਾਂਗਰਸ ਦੇ ਵਿੱਚੋਂ ਹਾਈ ਕਮਾਂਡ ਨੇ ਉਹਨਾਂ ਨੂੰ ਨਕਾਰ ਦਿੱਤਾ। ਤਾਂ ਹੁਣ ਇੱਕ ਪਾਸੇ ਕਾਂਗਰਸ ਆ, ਦੂਜੇ ਪਾਸੇ ਅਕਾਲੀ ਦਲ ਹੈ, ਬੀਜੇਪੀ ਤੇ ਝਾੜੂ ਸਰਕਾਰ ਹੈ, ਉਹ ਹੁਣ ਮੁੱਖ ਮੰਤਰੀ ਦੇ ਨਾਲ ਹੱਥ ਮਿਲਾ ਸਕਦੇ। ਕਹਿੰਦੇ ਜੀ ਆਮ ਆਦਮੀ ਪਾਰਟੀ ਦੇ ਵਿੱਚ ਰਾਜਾ ਵੜਿੰਗ ਜਾ ਸਕਦੇ ਨੇ। ਇਹ ਵੱਡੀ ਖਬਰ ਜਿਹੜੀ ਕਿ ਹੁਣ ਨਿਕਲ ਕੇ ਆ ਰਹੀ ਹੈ। ਔਰ ਉਸ ਤੋਂ ਵੀ ਵੱਡੀ ਖਬਰ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਨੇ ਇੱਕ ਕਾਰਵਾਈ ਕਰ ਦਿੱਤੀ ਵਰੁਣ ਸ਼ਰਮਾ ਐਸਐਸਪੀ ਤੇ, ਯਾਨੀ ਉਹਨਾਂ ਨੇ ਸ਼ਿਕਾਇਤ ਕਰ ਦਿੱਤੀ। ਇੱਕ ਆਡੀਓ ਮਾਮਲੇ ਦੇ ਵਿੱਚ ਉਹਨਾਂ ਨੂੰ ਦੋਸ਼ੀ ਠਹਿਰਾਉਣ ਦੀ ਕੋਸ਼ਿਸ਼ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਕਾਰਵਾਈ ਕਰਵਾਉਣ ਦੀ ਕੋਸ਼ਿਸ਼ ਕੀਤੀ। ਐਸਐਸਪੀ ਵਰੁਣ ਸ਼ਰਮਾ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ। ਤਾਂ ਹੁਣ ਇੱਕ ਪਾਸੇ ਸਰਕਾਰ ਤੇ ਦੋਸ਼ ਲੱਗ ਰਹੇ ਨੇ, ਕਹਿੰਦੇ ਜੀ ਭਗਵੰਤ ਸਿੰਘ ਮਾਨ ਨੇ ਇਹਨੂੰ ਜਾਣਬੁੱਝ ਕੇ ਛੁੱਟੀ ਤੇ ਭੇਜ ਦਿੱਤਾ ਤਾਂ ਕਿ ਉਹਦੇ ਉੱਤੇ ਕੋਈ ਵੱਡਾ ਮਾਮਲਾ ਦਰਜ ਨਾ ਹੋ ਸਕੇ ਤੇ ਸਰਕਾਰ ਦੇ ਉੱਤੇ ਕੋਈ ਇਲਜ਼ਾਮ ਨਾ ਲੱਗੇ। ਤਾਂ ਇਹ ਤਾਂ ਰਹਿ ਗਈ ਇੱਕ ਪਾਸੇ ਗੱਲ, ਪਰ ਦੂਜੀ ਖਬਰ ਹੈ ਨਾ ਜਿਹੜੀ, ਉਹ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਹੈ। ਪਰ ਸੁਖਬੀਰ ਸਿੰਘ ਬਾਦਲ ਤੇ ਇੱਕ ਬਹੁਤ ਵੱਡਾ ਦੋਸ਼ ਬਣਦਾ। ਕਾਹਦਾ ਬਣਦਾ ਜੀ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦਾ ਇੱਕ ਬਹੁਤ ਵੱਡਾ ਮਾਮਲਾ ਜਿਹਦੇ ਨਾਲ ਦਿਮਾਗੀ ਸੰਤੁਲਨ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਖੋ ਬੈਠੇ ਨੇ। ਕਿਉਂ ਖੋ ਬੈਠੇ ਨੇ? ਇਹ ਅਕਸਰ ਪੰਜਾਬ ਦੇ ਅੰਦਰ ਨਮੂਨੇ ਮੈਂ ਤੁਹਾਨੂੰ ਦਿਖਾਉਂਦਾ ਵੀ ਰਹਿਣਾ, ਅੱਜ ਵੀ ਦਿਖਾਉਂਗਾ ਇੱਕ ਐਸੀ ਵੀਡੀਓ ਸੁਖਬੀਰ ਸਿੰਘ ਬਾਦਲ ਦੀ ਜਿਹਨੂੰ ਸੁਣ ਕੇ ਤੁਸੀਂ ਹੱਸੋਗੇ ਔਰ ਤੁਹਾਨੂੰ ਹੈਰਾਨੀ ਹੋਊਗੀ ਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਕਹਿ ਕੀ ਰਹੇ ਨੇ। ਕਿਉਂ? ਕਿਉਂਕਿ ਸੁਖਬੀਰ ਸਿੰਘ ਬਾਦਲ ਇੱਕ ਮੁੱਢ ਨੇ ਅਕਾਲੀ ਦਲ ਦੇ, ਉਹ ਆਪਣੇ ਆਪ ਦਾ ਮਜ਼ਾਕ ਸਟੇਜਾਂ ਦੇ ਉੱਤੇ ਬਣਾ ਰਹੇ ਨੇ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਪਹਿਲਾਂ ਕਾਰਵਾਈ ਹੈ ਨਾ ਜਿਹੜੀ ਲੀਗਲ ਤੌਰ ਤੇ ਕਤਲ ਦੇ ਦੋਸ਼ ਸੁਖਬੀਰ ਸਿੰਘ ਬਾਦਲ ਤੇ ਲੱਗ ਸਕਦੇ ਨੇ, ਕਿਉਂਕਿ ਕਈ ਵਾਰ ਤੁਹਾਨੂੰ ਮੈਂ ਦੱਸਿਆ ਨਾ ਕਿ ਜਿਵੇਂ ਸਿੱਖ ਕੌਮ ਦੇ ਨਾਲ ਧੱਕਾ, ਕਈ ਸਾਰੇ ਨੌਜਵਾਨਾਂ ਨੂੰ ਮਰਵਾਇਆ, ਐਸੇ ਕਰਕੇ ਨਰਾਇਣ ਸਿੰਘ ਚੌੜਾ ਨੇ ਅਕਾਲ ਤਖਤ ਤੇ ਜਾ ਕੇ ਸੁਖਬੀਰ ਸਿੰਘ ਬਾਦਲ ਨੂੰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਸ ਵਕਤ ਵੀ ਇਹ ਗੱਲ ਆਪਣੇ ਮੂੰਹ ਦੇ ਵਿੱਚੋਂ ਕਹੀ ਸੀ, ਯਾਨੀ ਕਿ ਮੁੱਖ ਮੰਤਰੀ ਦੀ ਸਟੇਟਮੈਂਟ ਹੈ, ਸਾਡੀ ਨਹੀਂ ਹੈ। ਉਹਨਾਂ ਨੇ ਕਿਹਾ ਸੀ ਜਿਹੜੇ ਭਾਈ ਦੋਸ਼ ਕਰਨਗੇ ਉਹਨਾਂ ਨੂੰ ਤਾਂ ਸਜ਼ਾ ਮਿਲਣੀ ਤੈਅ ਹੈ, ਤਾਂ ਉਹਨਾਂ ਨੂੰ ਸਜ਼ਾ ਮਿਲ ਵੀ ਰਹੀ ਹੈ। ਕਈ ਵਾਰ ਤਾਂ ਮੁੱਖ ਮੰਤਰੀ ਨੇ ਇੱਥੋਂ ਤੱਕ ਕਿਹਾ ਕਿ ਇਹ ਤਾਂ ਭਾਈ ਗੋਡੇ ਗਿੱਟੇ ਪਤਾ ਨਹੀਂ ਕੀ ਕੀ ਤੜਵਾਉਂਦੇ ਨੇ, ਸਾਰੇ ਜੋੜ ਸੁਖਬੀਰ ਸਿੰਘ ਬਾਦਲ ਦੇ ਟੁੱਟੇ ਨੇ। ਕਿਉਂ? ਯਾਨੀ ਕੌਮ ਦੇ ਨਾਲ ਜਿਹੜੀ ਉਹਨਾਂ ਨੇ ਗੁੰਡਾਗਰਦੀ ਧੋਖਾਧੜੀ ਕੀਤੀ ਔਰ ਉਸ ਤੋਂ ਬਾਅਦ ਨੌਜਵਾਨੀ ਪੰਜਾਬ ਦੀ ਬਿਕਰਮ ਸਿੰਘ ਮਜੀਠੀਆ ਦੇ ਜ਼ਰੀਏ ਅੱਸੀ ਪਰਸੈਂਟ ਲੋਕ ਪੰਜਾਬ ਦੇ ਮਾਰ ਦਿੱਤੇ ਨੇ। ਤਾਂ ਅੱਜ ਤੁਹਾਨੂੰ ਸੁਖਬੀਰ ਸਿੰਘ ਬਾਦਲ ਦੀ ਇੱਕ ਐਸੀ ਵੀਡੀਓ ਦਿਖਾਉਣ ਜਾ ਰਿਹਾ ਮੈਂ ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਸਟੇਜ ਤੇ ਖੜੇ ਨੇ ਤਾਂ ਕਹਿ ਕੀ ਰਹੇ ਨੇ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਇਹਨਾਂ ਦਾ ਮਜ਼ਾਕ ਕਿਵੇਂ ਬਣਦਾ ਪੰਜਾਬ ਦੇ ਅੰਦਰ, ਉਸ ਤੇ ਵੀ ਚਰਚਾ ਕਰਾਂਗੇ। ਸੁਣੋ।
ਤੁਸੀਂ ਅੱਜ ਗਿਆਰਾਂ ਨੂੰ ਵੋਟਾਂ ਪੈਣੀਆਂ, ਮਤਲਬ ਪੰਦਰਾਂ ਨੂੰ ਰਿਜ਼ਲਟ ਆਉਣਾ ਹੈ। ਅਕਾਲੀ ਦਲ ਨੂੰ ਚੜਾ ਦਿਓ, ਅਸੀਂ ਤਾਂ ਮੈਨੂੰ ਲੱਗਦਾ ਸਾਲ ਟਪਾਉਣ ਹੀ ਨਹੀਂ ਦਿੰਦੇ ਇਹਨਾਂ ਨੂੰ। ਆ ਝਾੜੂ ਵਾਲੇ ਪਹਿਲੇ ਹੀ ਭਜਾ ਲਾਂਗੇ। ਜਦੋਂ ਸਰਕਾਰ ਆ ਗਈ, ਤੁਸੀਂ ਦੇਖੋਗੇ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਵਾਂਗੇ ਵਾਪਸ।
लेकिन ये साला कर क्या रहा है यहाँ?
ਗਰੀਬ ਜਨਤਾ ਦਾ ਰਾਜ ਹੋਊਗਾ, ਕਿਸਾਨ ਦਾ ਰਾਜ ਹੋਊਗਾ। ਕਿਸੇ ਨੇ ਕੋਈ ਗੱਲਬਾਤ ਕਰਨੀ ਹੋਵੇ, ਕੋਈ ਫੋਟੋ ਖਿਚਾਉਣੀ ਹੋਵੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਅੱਜ ਕੱਲ੍ਹ ਸਟੇਜਾਂ ਦੇ ਉੱਤੇ ਉਹਨਾਂ ਦਾ ਮਜ਼ਾਕ ਬਣ ਰਿਹਾ। ਕਹਿੰਦਾ ਇੱਕ ਵਾਰੀ ਸਰਕਾਰ ਆ ਜੇ, ਤੁਹਾਡੇ ਚਿਹਰਿਆਂ ਤੇ ਖੁਸ਼ੀਆਂ, ਕਿਸਾਨਾਂ ਨੂੰ ਸਹੂਲਤਾਂ, ਗਰੀਬਾਂ ਨੂੰ ਸਹੂਲਤਾਂ, ਤੇ ਕਹਿੰਦਾ ਜੇ ਕਿਸੇ ਨੇ ਫੋਟੋ ਕਰਾਉਣੀ ਹੈ ਜਾਂ ਕੋਈ ਗੱਲਬਾਤ ਕਰਨੀ ਹੈ ਤਾਂ ਆ ਜਾਓ। ਇਹ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਅਕਾਲੀ ਦਲ ਦੇ ਨੇਤਾ ਸਟੇਜਾਂ ਤੋਂ ਆਪਣਾ ਮਜ਼ਾਕ ਬਣਾ ਰਹੇ ਨੇ। ਕਈ ਵਾਰ ਤਾਂ ਕੁਝ ਐਸਾ ਕਹਿ ਦਿੰਦੇ ਆ ਕਿ ਹੈਰਾਨੀ ਹੁੰਦੀ ਹੈ ਨਾਲ ਦੇ ਖੜੇ ਹੋਏ ਲੋਕਾਂ ਨੂੰ, ਜਿਹੜੇ ਉਹਦੇ ਵਰਕਰ ਖੜੇ ਹੁੰਦੇ ਆ ਜਾਂ ਉਹਦੇ ਕੋਈ ਬਾਡੀਗਾਰਡ ਕਹਿ ਲਓ। ਜਦੋਂ ਸੁਖਬੀਰ ਸਿੰਘ ਬਾਦਲ ਬਿਆਨ ਦਿੰਦੇ ਆ ਨਾ, ਉਹ ਦੇਖਦੇ ਨਹੀਂ ਕਿ ਮੂੰਹ ਦੇ ਵਿੱਚੋਂ ਕੀ ਚੱਲ ਰਿਹਾ। ਕਿਉਂ? ਇੱਕ ਦਿਨ ਤਾਂ ਉਹਨਾਂ ਨੇ ਇਹ ਕਹਿ ਦਿੱਤਾ ਸੀ, ਕਹਿੰਦਾ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਨਸ਼ਾ ਪਹੁੰਚਾਉਣ ਵਾਲਾ ਅਕਾਲੀ ਦਲ। ਬਾਅਦ ਦੇ ਵਿੱਚ ਪਤਾ ਕੀ ਕਹਿੰਦਾ? ਕਹਿੰਦਾ ਨਹੀਂ, ਆਮ ਆਦਮੀ ਪਾਰਟੀ। ਇਹ ਸੁਖਬੀਰ ਸਿੰਘ ਬਾਦਲ ਦੇ ਅੱਜ ਕੱਲ੍ਹ ਨੇਚਰ ਨੇ, ਅੱਜ ਕੱਲ੍ਹ ਉਹਨਾਂ ਦੀ ਛਵੀ ਇਹ ਹੈ ਜਿਹੜੀ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਔਰ ਸੁਖਬੀਰ ਬਾਦਲ ਜੇਕਰ ਹੁਣ ਛੋਟੀ ਜਿਹੀ ਗੱਲ ਦੀ ਵਜ੍ਹਾ ਦੇ ਨਾਲ ਵਰੁਣ ਸ਼ਰਮਾ ਨੂੰ ਛੁੱਟੀ ਤੇ ਭੇਜ ਸਕਦੇ ਆ, ਯਾਨੀ ਉਹਨਾਂ ਨੂੰ ਮਜਬੂਰ ਕਰ ਦਿੱਤਾ ਕਿ ਉਹਨਾਂ ਨੂੰ ਛੁੱਟੀ ਲੈਣੀ ਪੈ ਜੇ, ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਉਹ ਆਡੀਓ ਉਹਦੀ ਨਹੀਂ ਹੈ, ਇਹ ਸਰਕਾਰ ਵੀ ਪੁਸ਼ਟੀ ਕਰ ਚੁੱਕੀ ਹੈ, ਪੁਲਿਸ ਵੀ ਕਰ ਚੁੱਕੀ ਹੈ। ਔਰ ਸੁਖਬੀਰ ਸਿੰਘ ਬਾਦਲ ਤੇ ਜੇਕਰ ਹੁਣ ਪੁਰਾਣੇ ਮਾਮਲੇ ਚ ਆ ਕੇ ਸਰਕਾਰ ਕਵੇ ਕਿ ਇਹਨਾਂ ਨੇ ਤਾਂ ਸਿੰਘਾਂ ਤੇ ਗੋਲੀਆਂ ਚਲਵਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ, ਤੇ ਕਤਲ ਦਾ ਇਲਜ਼ਾਮ ਸੁਖਬੀਰ ਸਿੰਘ ਬਾਦਲ ਤੇ ਨਹੀਂ ਲੱਗਦਾ? ਵਾਕਈ ਲੱਗਦਾ। ਪੰਜਾਬ ਦੇ ਲੋਕ ਕਹਿੰਦੇ ਨੇ ਕਿ ਇਹਨਾਂ ਨੂੰ ਅੰਦਰ ਦੇਣਾ ਚਾਹੀਦਾ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।